ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਹਲਾ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ। ਮਾਹਲਾ ਕਲਾਂ ਇੱਕ ਪਾਸੇ ਹੈ ਤੇ ਖੁਰਦ ਦੂਜੇ ਹੱਥ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਮੇਰੀ ਪਹਿਲੀ ਵੀਡੀਓ ਹੈ ਤੇ ਬਾਈ ਜੀ ਹੋਰੀ ਦੱਸਦੇ ਆ ਵੀ ਵਪਾਰ ਦਾ ਇਹਨਾਂ ਦਾ ਕੰਮ ਤੇ ਲਗਭਗ ਡੇਢ ਸਾਲ ਹੋ ਗਿਆ ਗਾਵਾਂ ਤੇ ਮੱਝਾਂ ਇਹ ਲੈ ਕੇ ਆਉਂਦੇ ਆ। ਲੋਕਲ ਗਾਹਕ ਇਹਨਾਂ ਕੋਲ ਜ਼ਿਆਦਾ, ਜਿਹੜਾ ਉਹ ਘਰੇਲੂ ਫਾਰਮਰ ਵੀਰ ਇਹਨਾਂ ਤੋਂ ਪਸ਼ੂ ਖਰੀਦ ਕੇ ਲੈ ਜਾਂਦੇ ਆ ਤੇ ਉਦੋਂ ਪਹਿਲਾਂ ਕੋਈ ਬਹੁਤੀਆਂ ਵੀਡੀਓ ਵੀ ਬਾਈ ਨੇ ਨਹੀਂ ਬਣਾਈਆਂ। ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਨਗ ਦਿਖਾਉਣੇ ਆ, ਜਿਹਦੇ ਚ ਪਹਿਲੇ ਨੰਬਰ ਤੇ ਮੱਝ, ਇਹ ਵੀ ਤਾਜ਼ੀ ਸੂਈ ਵੀ ਹੈ, ਦੁੱਧ ਸੋਹਣੇ ਤੋਂ ਚੱਲੀ ਹੈ, ਬਾਕੀ ਡਿਟੇਲ ਵੀਰ ਦੱਸੂਗਾ ਆਪਾਂ ਨੂੰ। ਇਹਦੇ ਨਾਲ ਇੱਕ ਗੱਭਣ ਗਾਂ ਖੜੀ ਹੈ ਤੇ ਇੱਕ ਇਹ ਮੱਝ, ਇਹ ਵੀ ਤਾਜ਼ੀ ਸੂਈ ਹੈ, ਇਹਦਾ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਦੋਨੇ ਮੱਝਾਂ ਸੂਈਆਂ ਸਵਾਈਆਂ, ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ, ਤੁਸੀਂ ਹੱਕ ਰੱਖਦੇ ਹੋ ਇਸ ਗੱਲ ਦਾ ਵੀ ਤੁਸੀਂ ਆ ਕੇ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ। ਸੌਦਾ ਫੋਨ ਦੇ ਉੱਤੇ ਹੋ ਜਾਂਦਾ ਹੁੰਦਾ, ਬਾਕੀ ਪਸ਼ੂ ਚੋ ਕੇ ਦੇਖਣਾ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਸੋ ਆਓ ਆਪਾਂ ਮਿਲੀਏ ਬਾਈ ਨੂੰ ਤੇ ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰਦੇ ਹਾਂ। ਉਦੋਂ ਬਾਅਦ 'ਚ ਇੱਕ ਇੱਕ ਕਰਕੇ ਤਿੰਨੇ ਨਗ ਤੁਹਾਨੂੰ ਦਿਖਾ ਦੇਣੇ ਆ। ਨੰਬਰ ਜਿਹੜਾ ਉਹ ਟਾਈਟਲ ਦੇ ਵਿੱਚ ਜਾਂ ਸਕਰੀਨ ਉੱਤੇ ਚੱਲਦਾ ਰਹੂਗਾ, ਕੰਟੈਕਟ ਉਸ ਨੰਬਰ ਤੇ ਤੁਸੀਂ ਕਰ ਲਓਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਆਪਣਾ ਬਾਈ ਜੀ ਜਗਜੀਤ ਸਿੰਘ ਹੈ ਜੀ ਨਾਂ।
ਠੀਕ ਹੈ। ਅੱਛਾ ਬਾਈ ਜਗਜੀਤ ਬਾਈ, ਅੱਜ ਆਪਾਂ ਤਿੰਨ ਨਗ ਜਿਹੜੇ ਉਹ ਦਿਖਾਉਣੇ ਆ।
ਹਾਂਜੀ।
ਵੈਸੇ ਵਪਾਰ ਦਾ ਕੰਮ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਮੈਂ ਕਾਫੀ ਦੇਰ ਪਹਿਲਾਂ ਕਰਦਾ ਸੀਗਾ ਸੰਨੋਂ, ਫਿਰ ਮੈਂ ਕੈਨੇਡਾ ਚਲਿਆ ਗਿਆ ਸੀਗਾ।
ਅੱਛਾ।
ਬਾਅਦ ਚ ਆ ਕੇ ਹੁਣ ਮੈਨੂੰ ਤਕਰੀਬਨ ਡੇਢ ਕੁ ਸਾਲ ਹੋ ਗਏ।
ਅੱਛਾ, ਹੁਣ ਡੇਢ ਸਾਲ ਹੋ ਗਿਆ, ਹੁਣ ਦੁਬਾਰਾ ਫੇਰ ਵਪਾਰ ਆਪਾਂ ਕਰ ਰਹੇ ਹਾਂ।
ਹਾਂਜੀ ਹਾਂਜੀ।
ਮੱਝਾਂ ਗਾਵਾਂ ਦੋਨੇ ਤਰ੍ਹਾਂ ਦੇ ਪਸ਼ੂ?
ਹਾਂਜੀ, ਦੋਨੇ ਤਰ੍ਹਾਂ ਦੇ।
ਅੱਜ ਆਪਾਂ ਦੋ ਮੱਝਾਂ ਦਿਖਾਉਣੀਆਂ ਤੇ ਇੱਕ ਗਾਂ ਦਿਖਾਉਣੀ ਹੈ। ਪਹਿਲੇ ਨੰਬਰ ਵਾਲੀ ਜਿਹੜੀ ਮੱਝ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਮਾਲਕਾਂ ਨੇ ਤੀਜਾ ਸੂਆ ਹੀ ਦੱਸਿਆ ਜੀ।
ਠੀਕ ਹੈ, ਤੀਜਾ ਸੂਆ ਸੂਈ ਹੈ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ?
ਅੱਜ ਇਹਨੂੰ ਛੇਵਾਂ ਦਿਨ ਹੈ ਜੀ।
ਛੇਵੇਂ ਦਿਨ ਹੁਣ ਦੁੱਧ ਕਿੰਨਾ ਹੋਊਗਾ?
ਇਸ ਟਾਈਮ ਗਿਆਰਾਂ ਲੀਟਰ ਤਿਆਰ ਹੈ ਜੀ।
ਗਿਆਰਾਂ ਲੀਟਰ ਦੁੱਧ ਹੈਗਾ।
ਹਾਂਜੀ।
ਬੱਚਾ ਇਹਦੇ ਨਾਲ ਕੱਟਾ ਹੈ?
ਬੱਚਾ ਕੱਟਾ, ਹਾਂਜੀ।
ਠੀਕ ਹੈ, ਕੀ ਰੇਟ ਰਹੂਗਾ, ਡਿਮਾਂਡ ਕੀ ਕਰਦੇ ਹੋ?
ਇਹਦੀ ਡਿਮਾਂਡ ਜੀ ਆਪਾਂ ਇੱਕ ਬਾਈ ਕਰਦੇ ਹਾਂ।
ਇੱਕ ਲੱਖ ਬਾਈ ਹਜ਼ਾਰ।
ਹਾਂਜੀ।
ਠੀਕ ਹੈ। ਸੋ ਦੋਸਤੋ, ਤੀਜਾ ਸੂਆ, ਛੇਵਾਂ ਦਿਨ, ਗਿਆਰਾਂ ਲੀਟਰ ਦੁੱਧ ਇਸ ਟਾਈਮ ਇਹ ਦੇ ਰਹੀ ਹੈ। ਸੁਭਾਅ ਦੀ ਠੰਡੀ ਸੀਲ ਹੀ ਲੱਗਦੀ ਹੈ, ਕਿਉਂਕਿ ਜਦੋਂ ਓਪਰਾ ਬੰਦਾ ਘਰੇ ਆ ਜੇ ਤੇ ਪਸ਼ੂ ਜਗਾਲੀ ਕਰ ਰਿਹਾ ਹੋਵੇ ਤਾਂ ਇਹ ਨਿਸ਼ਾਨੀ ਠੰਡੇ ਸੀਲ ਦੀ ਹੈ। ਖੁੱਲ੍ਹ ਕੇ ਬਈ ਇਹਨੂੰ ਤੋਰੋ। ਸੋ ਤੋਰ ਕੇ ਤੁਹਾਨੂੰ ਇਹ ਮੱਝ ਦਿਖਾਉਣੇ ਆ ਪਹਿਲੇ ਨੰਬਰ ਤੇ। ਇਹਦੇ ਨਾਲ ਬੱਚਾ ਮੇਲ ਕਾਫ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਰੇਟ ਇੱਕ ਲੱਖ ਬਾਈ ਹਜ਼ਾਰ ਹੈ। ਤੀਜਾ ਸੂਆ ਬਾਈ ਦੱਸਦਾ ਵੀ ਇਹ ਸੂਈ ਵੀ ਹੈ।
ਸੋ ਢਾਂਚਾ ਤੁਸੀਂ ਇਹਦਾ ਫੇਰ ਦੇਖ ਸਕਦੇ ਹੋ, ਜਿਹਨੂੰ ਪਸੰਦ ਆਵੇ ਉਹ ਵੀਰ ਤਸੱਲੀ ਕਰ ਸਕਦਾ। ਦੁੱਧ ਚੋਣਾ ਤੁਹਾਡਾ ਹੱਕ ਹੈ, ਕੋਈ ਡਰ ਨਹੀਂ, ਤੁਸੀਂ ਭਾਵੇਂ ਦੋ ਟਾਈਮ ਚੋ ਲਿਓ। ਜਾਵਣ ਦਿਓ ਬੱਚੇ ਤੇ ਬਈ ਕੋਈ ਨਹੀਂ। ਸੋ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ ਦੋਸਤੋ ਤੇ ਲਗਭਗ ਟਾਈਮ ਚਵਾਈ ਦਾ ਹੋਇਆ ਹੀ ਪਿਆ।
ਆ ਜਾ।
ਸੋ ਦੋਸਤੋ, ਜਿਵੇਂ ਮੈਂ ਦੱਸਿਆ ਸੀ ਵੀ ਮੈਨੂੰ ਇਹਦਾ ਸੁਭਾਅ ਸ਼ਾਂਤ ਸ਼ਰੀਫ ਜਿਹਾ ਹੀ ਲੱਗਦਾ ਤੇ ਉਵੇਂ ਮੱਝ ਤੁਸੀਂ ਦੇਖੋਗੇ ਤੁਰ ਕੇ ਦਿਖਾ ਰਹੀ ਹੈ। ਥੋੜ੍ਹੇ ਥਾਂ 'ਚ ਤੋਰ ਰਹੇ ਆ, ਕੋਈ ਬਹੁਤਾ ਡਰਦੀ ਨਹੀਂ। ਠੀਕ ਹੈ ਬਾਈ, ਬੰਦ ਹੋ ਜੀ। ਸੋ ਇਹਦਾ ਰੇਟ ਇੱਕ ਲੱਖ ਤੇ ਬਾਈ ਹਜ਼ਾਰ ਹੈ। ਇਹ ਪਹਿਲੇ ਨੰਬਰ ਤੇ ਤੁਹਾਨੂੰ ਮੱਝ ਜਿਹੜੀ ਉਹ ਦਿਖਾ ਰਹੇ ਆ। ਸਿੰਗ ਤੁਹਾਨੂੰ ਦੋਸਤੋ ਮੈਂ ਫੇਰ ਇਹਦੇ ਥੋੜ੍ਹਾ ਨੇੜੇ ਤੋਂ ਦਿਖਾ ਦੂੰਗਾ। ਥਣ ਹਵਾਨਾ ਤੁਸੀਂ ਇਹਦਾ ਇਸ ਸਾਈਡ ਤੋਂ ਵੀ ਦੇਖ ਲਓ ਇੱਕ ਵਾਰ, ਇਦਾਂ ਦਾ ਰੁੱਖ ਹੈ, ਇਹ ਇਹਦਾ ਮੂੰਹ ਮੱਥਾ ਹੈ। ਸੋ ਇਹ ਤੋਂ ਬਿਨਾਂ ਇੱਕ ਗਾਂ ਵੀ ਬਾਈ ਨੇ ਵੇਚਣੀ ਹੈ। ਬਾਈ ਗਾਂ ਇਹ ਕਿੰਨਵਾਂ ਸੂਆ ਸੂਊਗੀ?
ਇਹ ਪਹਿਲਾ ਸੂਆ ਹੀ ਸੂੰਦੀ ਹੈ, ਪਲੂਣ ਵੱਛੀ ਹੈ।
ਪਹਿਲਾ ਸੂਆ ਸੂਊਗੀ, ਠੀਕ ਹੈ।
ਹਾਂਜੀ,
ਅੱਛਾ, ਕਿੰਨੇ ਕੁ ਦਿਨ ਲੈ ਜੂ ਸੂਣ 'ਚ?
ਸੂਣ ਚ ਮਾਲਕਾਂ ਨੇ ਤਾਂ ਜੀ ਦਸ ਦਿਨ ਕਿਹਾ ਸੀਗਾ, ਪਰ ਮੈਨੂੰ ਲੱਗਦਾ ਵੀ ਅੱਠ ਕੁ ਦਿਨ, ਸੱਤ ਅੱਠ ਦਿਨ ਲੈ ਜਾਊ।
ਹੂੰ ਸੱਤ ਅੱਠ ਦਿਨ ਹਜੇ ਲੈ ਸਕਦੀ ਹੈ।
ਹਾਂਜੀ,
ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹਦਾ ਰੇਟ ਜੀ ਆਪਾਂ ਪਝੱਤਰ ਹਜ਼ਾਰ ਰੁਪਈਆ।
ਪਝੱਤਰ, ਠੀਕ ਹੈ, ਖੋਲ ਲਿਓ ਉਹਨੂੰ ਬਾਈ। ਸੋ ਦੋਸਤੋ ਰੇਟ ਪਝੱਤਰ ਹਜ਼ਾਰ ਹੈ, ਸੂਆ ਪਹਿਲਾ ਹੈ, ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ ਅੱਠ ਦਿਨ ਲੈ ਜੂਗੀ।
ਹਾਂ, ਦੰਦਾਂ ਦੀ ਚੌਕ ਹੈ।
ਠੀਕ ਹੈ, ਚਾਰ ਦੰਦ ਦੋਸਤੋ ਇਹ ਵੈੜ ਪਹਿਲਾ ਸੂਆ ਸੂ ਰਹੀ ਹੈ। ਕੱਦ ਕਾਠ ਸੋਹਣਾ ਹੈ, ਹਵਾਨਾ ਦੋਸਤੋ ਚੰਗਾ ਬਣਾਉਂਦੀ ਆਉਂਦੀ ਹੈ। ਪਝੱਤਰ ਹਜ਼ਾਰ ਰੇਟ ਹੈ। ਮਤਲਬ ਜੇ ਕਿਸੇ ਵੀਰ ਨੇ ਪਹਿਲਣ ਵੈੜ ਪੇਮੈਂਟ ਜਿਹੜੀ ਉਹ ਇੰਨੀ ਕੁ ਲਾਉਣੀ ਹੁੰਦੀ ਹੈ ਤਾਂ ਉਹਦੇ ਵਾਸਤੇ ਸੋਹਣੀ ਵੈੜ ਹੈ। ਰੁੱਤ ਆਪਾਂ ਨੂੰ ਪਤਾ ਤੇ ਗਾਂ ਦੇ ਰੇਟ ਵੀ ਆਪਾਂ ਨੂੰ ਪਤਾ ਕਿੰਨੇ ਕੁ ਹੈ ਚੱਲਦੇ। ਸੋ ਬਾਕੀ ਜਚੇ ਤਾਂ ਕਾਲ ਕਰ ਲਿਓ। ਅੱਗੋਂ ਹਵਾਨਾ ਚੰਗਾ ਬਣਾਈ ਬੈਠੀ ਹੈ, ਪਛਾਣ ਨੂੰ ਹਵਾਨਾ ਸੋਹਣਾ ਹੈ। ਬਈ ਅੱਗੇ ਜਿਹੜਾ ਹੋਰ ਘੁਮਾਇਓ ਜੇ ਐਂ ਮਾੜਾ। ਸੋ ਥੋੜ੍ਹੀ ਹੋਰ ਤੋਰਦੇ ਹਾਂ ਦੋਸਤੋ, ਮੂੰਹ ਮੱਥਾ ਇਹਦਾ ਹੁਣ ਤੁਸੀਂ ਦੇਖ ਲਓ। ਇਹਦਾ ਰੇਟ ਪਝੱਤਰ ਹਜ਼ਾਰ ਬਾਈ ਨੇ ਰੱਖਿਆ। ਸੋ ਚੌੜਾ ਹਵਾਨਾ ਤਿਆਰ ਕਰੂਗੀ, ਦਿਨ ਹਜੇ ਅੱਠ ਲੈ ਸਕਦੀ ਹੈ। ਬੰਨ ਦਿਓ ਬਾਈ। ਬਾਕੀ ਰੁੱਤ ਗਰਮੀ ਦੀ ਹੈ, ਤੁਸੀਂ ਅੱਜ ਦੀ ਤਿਆਰੀ ਜੀ ਦੇ ਹਿਸਾਬ ਤੇ ਜੱਜਮੈਂਟ ਕਰ ਲਿਓ ਜੇ। ਦਿਨ ਜਿਹੜੇ ਉਹ ਕਈ ਵਾਰ ਪਸ਼ੂ ਪਹਿਲਾਂ ਵੀ ਸੂ ਸਕਦਾ ਹੁੰਦਾ, ਪਰ ਇਹ ਗੱਲ ਕਲੀਅਰ ਹੁੰਦੀ ਹੈ ਵੀ ਜਦੋਂ ਪਸ਼ੂ ਸੂੰਦਾ ਉਦੋਂ ਹਵਾਨਾ ਪਹਿਲਾਂ ਨਾਲੋਂ ਕਾਫੀ ਫਰਕ ਪਾ ਕੇ ਸੂੰਦਾ ਹੁੰਦਾ। ਇਹ ਤੋਂ ਅੱਗੇ ਇੱਕ ਮੱਝ ਹੋਰ ਹੈ ਜਿਹੜੀ ਬਾਈ ਕੋਲ ਵਿਕਾਊ ਹੈ। ਕਿੰਨਾ ਚਿਰ ਹੋ ਗਿਆ ਬਾਈ ਇਸ ਮੱਝ ਨੂੰ ਸੂਈ ਨੂੰ?
ਇਹਨੂੰ ਬਾਈ ਜੀ ਅੱਜ ਚੌਥਾ ਦਿਨ ਹੈ।
ਠੀਕ ਹੈ। ਅੱਛਾ, ਬੱਚਾ ਇਹਦੇ ਨਾਲ ਕੱਟੀ ਹੈ ਮੇਰੇ ਖਿਆਲ 'ਚ ਨਾ।
ਹਾਂ, ਉਹ ਕੱਟੀ ਹੈ ਜੀ।
ਇਹਦੇ ਥੱਲੇ ਬੌਲਾ ਕਿੰਨਾ ਹੋਊਗਾ?
ਬੌਲਾ ਇਸ ਟਾਈਮ ਜੀ ਇਹ ਅੱਜ ਹੀ ਆਈ ਹੈ ਮੈਂ ਆਪਣੇ ਕੋਲੇ, ਤੇ ਜਿਹੜਾ ਮੈਂ ਉੱਥੇ ਚੋਇਆ ਦੁੱਧ ਨੌ ਕਿਲੋ ਨੈਟ ਹੈ, ਯਾਨੀ ਦਸ ਕਹਿ ਸਕਦੇ ਹਾਂ, ਪਰ ਨੌ ਮੰਨ ਕੇ ਚੱਲੋ ਤੁਸੀਂ।
ਠੀਕ ਹੈ। ਹੂੰ ਠੀਕ ਹੈ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹਦਾ ਰੇਟ ਵੀਰ ਜੀ ਆਪਾਂ ਇੱਕ ਪੰਦਰਾਂ ਕਰਦੇ।
ਖੋਲ੍ਹੋ ਇਹਨੂੰ। ਇੱਕ ਪੰਦਰਾਂ ਰੇਟ ਆ ਦੋਸਤੋ। ਬੱਚੇ ਦੋਨੇ ਹੀ ਲਵੇ ਆ, ਤੁਹਾਨੂੰ ਜ਼ਰੂਰ ਦਿਖਾ ਦਿਆਂ। ਜੈਡ ਬਲੈਕ ਬੱਚਾ ਪਹਿਲੇ ਨੰਬਰ ਵਾਲੀ ਮੱਝ ਨਾਲ, ਇਹ ਦੂਜੇ ਨੰਬਰ ਵਾਲੀ ਮੱਝ ਦੇ ਨਾਲ ਬੱਚਾ ਕੱਟੀ ਹੈ। ਤੋਰ ਦਿਓ ਬਾਈ।
ਸੋ ਢਾਂਚਾ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ। ਮੀਡੀਅਮ ਹਾਈਟ ਹੈ, ਬਾਹਲਾ ਵੱਡਾ ਕੱਦ ਨਹੀਂ, ਹਵਾਨਾ ਸਾਫ ਸੁਥਰਾ ਹੈ। ਇੱਕ ਪੰਦਰਾਂ ਰੇਟ ਹੈ। ਮਾਰਕਿੰਗ ਤੁਹਾਡੇ ਸਾਹਮਣੇ ਹੈ। ਥਣਾਂ 'ਚ ਬਿੱਥੀ ਚੰਗੀ ਹੈ, ਥਣ ਦਾ ਸਾਈਜ਼ ਸੋਹਣਾ ਹੈ। ਬਾਕੀ ਜੋ ਹਵਾਨਾ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲਓ। ਇੱਧਰ ਨੂੰ ਫੇਰ ਇੱਕ ਗੇੜਾ ਕਢਾਇਓ। ਇੱਥੋਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਲਿਓ ਬਈ, ਕੱਦ ਦਾ ਅੰਦਾਜ਼ਾ ਦੱਸੋ। ਬਾਈ ਨੇ ਦੋਨੇ ਪਸ਼ੂ ਪਹਿਲਾਂ ਵਾਲੇ ਤੋਰ ਕੇ ਦਿਖਾਏ ਆ ਤੇ ਇਹ ਮੱਝ ਵੀ ਬਾਈ ਆਪ ਹੀ ਤੋਰ ਕੇ ਦਿਖਾ ਰਿਹਾ। ਤੁਹਾਨੂੰ ਐਵੇਂ ਵੀ ਜੱਜਮੈਂਟ ਹੋਊਗੀ ਜ਼ਰੂਰ। ਬਾਕੀ ਤੁਹਾਨੂੰ ਮੈਂ ਆਈਡੀਆ ਆਪਦੇ ਵੱਲੋਂ ਦੇਤਾ। ਸੋ ਇਹਦਾ ਰੇਟ ਇੱਕ ਲੱਖ ਪੰਦਰਾਂ ਹਜ਼ਾਰ। ਇਹ ਤੀਜੇ ਨੰਬਰ ਤੇ ਤੁਹਾਨੂੰ ਮੱਝ ਦਿਖਾ ਰਿਹਾ ਸੀ ਤੇ ਇਹ ਤੋਂ ਬਿਨਾਂ ਦੋ ਨਗ ਤੋਂ ਪਹਿਲਾਂ ਦਿਖਾਤੇ ਆ। ਪਸ਼ੂ ਖਰੀਦਣਾ ਤੁਹਾਡੀ ਆਪਦੀ ਇੱਛਾ ਹੈ, ਆ ਕੇ ਦੇਖਣਾ ਤੁਹਾਡਾ ਹੱਕ ਹੈ, ਤਸੱਲੀ ਕਰ ਲਿਆ ਕਰੋ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਆ ਵੀ ਬੱਚਾ ਠਾਇਓ ਬਾਈ। ਸੋ ਇਹ ਦੱਸੋ, ਬੱਚਾ ਜਿਹੜਾ ਪਹਿਲੇ ਨੰਬਰ ਵਾਲੀ ਮੱਝ ਨਾਲ ਕੱਟਾ ਸੀ, ਇੱਕ ਵਾਰ ਜ਼ਰੂਰ ਤੁਹਾਨੂੰ ਦਿਖਾ ਦਿਆਂ, ਤੁਹਾਨੂੰ ਬੱਚਿਆਂ ਦਾ ਆਈਡੀਆ ਹੋ ਜਾਊਗਾ। ਬਿਲਕੁਲ ਲਵੇ ਇਹ ਬੱਚੇ ਤੁਹਾਨੂੰ ਇੱਥੋਂ ਦਿਸਣਗੇ। ਸੋ ਇਹ ਦੋ ਤਿੰਨ ਨਗ ਸੀਗੇ ਅੱਜ ਦੀ ਵੀਡੀਓ 'ਚ ਤੇ ਪਹਿਲੀ ਵੀਡੀਓ ਹੈ। ਬਾਕੀ ਜੇ ਇਹਨਾਂ ਪਸ਼ੂਆਂ ਨੂੰ ਚੰਗਾ ਰਿਸਪੌਂਸ ਮਿਲ ਗਿਆ, ਬਾਈ ਦੇ ਸੌਦੇ ਹੋ ਗਏ, ਤਾਂ ਫਿਰ ਵੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਵੀਡੀਓ ਦਿਖਾਉਂਦੇ ਰਵਾਂਗੇ। ਫਿਲਹਾਲ ਮੈਂ ਤਿੰਨ ਨਗਾਂ ਦੀ ਜਿਹੜੀ ਉਹ ਵੀਡੀਓ ਇਸ ਇੱਥੇ ਕਵਰ ਕਰਨੀ ਸੀ ਤੇ ਤਿੰਨੇ ਹੀ ਤੁਹਾਨੂੰ ਦਿਖਾ ਚੁੱਕਿਆ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਜਿਹੜੀ ਇੱਧਰ ਮੱਝ ਦਿਖਾਈ ਸੀ, ਇਹਦੀ ਕੱਟੀ ਜਿਹੜੀ ਉਹ ਬਲੈਕ ਰੰਗ ਦੇ ਵਿੱਚ ਹੈ। ਹੋ ਸਕਦਾ ਵੀ ਸੀਮਨ ਜਿਹੜਾ ਉਹ ਮੁਰਾ ਨਸਲ ਦਾ ਉਸ ਪਰਿਵਾਰ ਨੇ ਭਰਾਇਆ ਹੋਵੇ। ਬਾਈ ਪੂਛ ਫੜਿਓ ਮੱਝ ਦੀ ਮਾੜੀ। ਸੋ ਆਸੇ ਪਾਸੇ ਨੂੰ ਜਾਂਦੀ ਮੱਝ ਦਾ ਵੀ ਹਵਾਨਾ ਦੇਖੋ, ਹਵਾਨਾ ਸੋਹਣਾ, ਇਹ ਇਹਦਾ ਰੁੱਖ ਹੁਣ ਦਾ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।